ਇਹ ਮੇਰੇ ਘਰ ਵਾਲੇ ਹਸਬੈਂਡ ਜੀ ਨੇ ਉਹਨਾਂ ਨੇ ਕੁੱਟਿਆ ਮਾਰਿਆ ਜੀ। ਉਸ ਕਰਕੇ ਮੈਂ ਬੰਦਾ ਹਸਪਤਾਲ ਮਾਤਾ ਜੀ।
ਜੀ।
ਉਹ ਉੱਥੇ ਤੇ ਭੱਜ ਗਿਆ ਜੀ।
ਪੁਲਿਸ ਪ੍ਰਸ਼ਾਸਨ ਨੇ ਗ੍ਰਿਫਤਾਰੀ ਨਹੀਂ ਪਾਈ, ਕੋਈ ਗ੍ਰਿਫਤਾਰ ਨਹੀਂ ਕੀਤਾ ਹਜੇ ਤੱਕ?
ਕੁਝ ਨਹੀਂ ਜੀ ਕੀਤਾ ਇਹਨਾਂ ਨੂੰ ਪੁਲਿਸ ਵਾਲਿਆਂ ਨੇ।
ਤੁਸੀਂ ਮੰਗ ਕੀ ਕਰਦੇ ਹੋ ਵੈਸੇ, ਮੇਨ ਮੰਗ ਕੀ ਹੈ?
ਇਨਸਾਫ ਚਾਹੀਦਾ ਜੀ ਸਾਨੂੰ।
ਸੋ ਜਿਹੜੇ ਬਾਕੀ ਖੁੱਲੇ ਘੁੰਮ ਰਹੇ ਨੇ, ਤੁਸੀਂ ਉਹਨਾਂ ਤੋਂ ਤਾਂ ਅਰੈਸਟ ਕਰੋ ਘੱਟੋ ਘੱਟ। ਇਹ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਹਾਂਜੀ ਕਿ ਤੁਸੀਂ ਸਾਨੂੰ ਬੰਦਿਆਂ ਦਾ ਪਤਾ ਕਰਕੇ ਦੱਸੋ। ਸਾਨੂੰ ਮਤਲਬ ਕਹਿ ਤਾਂ ਰਹੇ ਸੀ ਕਿ ਹਾਂਜੀ ਸਾਈਡ ਤੇ ਹੋਇਓ, ਕਿ ਪਬਲਿਕ ਨੂੰ ਪਰੇਸ਼ਾਨ ਨਾ ਕਰੋ, ਪਰ ਸਮਝਦੇ ਹਾਂ ਪਬਲਿਕ ਪਰੇਸ਼ਾਨ ਹੁੰਦੀ ਹੈ, ਪਰ ਜਿਹੜਾ ਦੂਜਾ ਬੰਦਾ ਪਰੇਸ਼ਾਨ ਹੋ ਰਿਹਾ ਜੀ, ਜਿਹੜਾ ਹਸਪੀਟਲ ਬੈਠਾ ਇਹਨਾਂ ਨੂੰ ਉਹ ਪਰੇਸ਼ਾਨੀ ਨਹੀਂ ਦਿਖਦੀ ਹੈਗੀ। ਕਹਿੰਦੇ ਤੁਸੀਂ ਕਹਿੰਦੇ ਆਪਣਾ ਕੇਸ ਵਾਪਸ ਲੈ ਲਓ, ਕਹਿੰਦੇ ਦੁਸ਼ਮਣੀਆਂ ਵੱਧ ਜਾਂਦੀਆਂ ਜੀ, ਇਹ ਗੱਲਾਂ ਕਹਿ ਰਹੇ ਨੇ। ਉਸ ਤੋਂ 3 ਤੋਂ 4 ਬੰਦੇ ਇਨਵੋਲਵ ਸਹੀ ਉੱਥੇ।
ਕੋਈ ਵੀ ਗ੍ਰਿਫਤਾਰੀ ਹਜੇ ਤੱਕ ਨਹੀਂ ਹੋਈ?
ਨਹੀਂ ਜੀ ਨਹੀਂ, ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। FIR ਅਸੀਂ ਸਮਝਦੇ ਹਾਂ, ਅਸੀਂ FIR ਉਹਨਾਂ ਨੇ ਉਸ ਦਿਨ ਹੀ ਐਡਮਿਟ ਉਹ ਜਮ੍ਹਾਂ ਕਰਵਾਤੀ ਸੀ, ਉਹ ਸਹੀ ਹੈ ਜੀ, ਬਹੁਤ ਸਹੀ ਆ, ਪਰ ਮੁੜ ਕੇ ਤੁਸੀਂ ਅਰੈਸਟ ਤਾਂ ਕਰਦੇ ਘੱਟੋ ਘੱਟ ਉਹਨਾਂ ਨੂੰ।
ਤਾਰ ਸਿੰਘ ਨਾਮਕ ਜਿਹੜਾ ਬਲੋਲਪੁਰ ਚੌਂਕੀ ਦਾ ਇੰਚਾਰਜ ਹੈ, ਉਹ ਮਤਲਬ ਕਿ ਲੋਕਾਂ ਨਾਲ ਕਾਫੀ ਬੁਰਾ ਸਲੂਕ ਕਰ ਰਿਹਾ ਸੀ ਤੇ ਅਸੀਂ ਪੱਤਰਕਾਰਾਂ ਦੇ ਵੱਲੋਂ ਉਹਨਾਂ ਨੂੰ ਕਿਹਾ ਕਿ ਭਾਈ ਸਾਹਿਬ, ਕਿ ਤੁਸੀਂ ਸਲੀਕੇ ਨਾਲ ਗੱਲ ਕਰੋ, ਥੋੜਾ ਜਿਹਾ ਤਰੀਕੇ ਨਾਲ ਗੱਲ ਕਰੋ। ਕੀ ਇਹ ਪੁਲਿਸ ਗੁੰਡੀ ਹੈ ਇੱਥੋਂ ਦੀ ਮਾਛੀਵਾੜਾ ਦੀ, ਕਿ ਮਤਲਬ ਕਿ ਕਿਸੇ ਨੂੰ ਵੀ ਮਤਲਬ ਕਿ ਉਹ ਰੋਕੇਗੀ, ਮਤਲਬ ਕਿ ਇਹਨਾਂ ਦੇ ਮੁਤਾਬਕ ਚੱਲੇਗਾ ਸਾਰਾ ਕੁਝ? ਕਿ ਅਜਿਹੇ ਅਫਸਰਾਂ ਨੂੰ ਇੱਥੋਂ ਤੁਰੰਤ ਬਰਖਾਸਤ ਕੀਤਾ ਜਾਵੇ, ਇਹਨਾਂ ਨੂੰ ਲਾਈਨ ਹਾਜ਼ਰ ਕਰਕੇ ਉੱਥੇ ਭੇਜਿਆ ਜਾਵੇ ਖੰਨੇ, ਇਹਨਾਂ ਨੂੰ ਪਤਾ ਲੱਗੇ ਕਿ ਜਿਹੜਾ ਪਬਲਿਕ ਦੇ ਨਾਲ ਕਿੱਦਾਂ ਡੀਲਿੰਗ ਕੀਤੀ।
ਤੇ ਇੱਕ ਗੱਲ ਆਈ, ਵੈਸੇ ਤਾਂ ਕਹਿੰਦੇ ਨੇ ਵੀ ਗੈਂਗਸਟਰ ਖਤਮ ਕਰਨੇ ਨੇ, ਇਹਨਾਂ ਤੋਂ ਮਾਮੂਲੀ ਬਦਮਾਸ਼ ਤਾਂ ਫੜੇ ਨਹੀਂ ਜਾਂਦੇ, ਹੋਰ ਇਹ ਕੀ ਕਰ ਲੈਣਗੇ?
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ ਤੇ ਮੈਂ ਹਾਂ ਦੀਪਕ ਚਾਨਣਾ। ਪਿਛਲੇ ਦਿਨੀ ਮਾਛੀਵਾੜਾ ਸਾਹਿਬ ਦੇ ਨੇੜੇ ਪੈਂਦੇ ਪਿੰਡ ਦਾ ਇੱਕ ਮਾਮਲਾ ਸੁਰਖੀਆਂ ਦੇ ਵਿੱਚ ਆਇਆ ਸੀ। ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਬਜ਼ੁਰਗ ਡਰਾਈਵਰ ਦੀ ਕੁਝ ਨੌਜਵਾਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਸੀਗੀ, ਜਿਸ ਤੋਂ ਬਾਅਦ ਕਹਾਣੀ ਨਿਕਲ ਕੇ ਇਹ ਸਾਹਮਣੇ ਆਈ ਸੀ ਕਿ ਉਸ ਬਜ਼ੁਰਗ ਜਿਹੜਾ ਹੈ ਡਰਾਈਵਰ ਹੈ, ਉਹ ਸਕੂਲ ਦੀ ਬੱਸ ਚਲਾਉਂਦਾ ਸੀ, ਉਸ ਦੇ ਕੋਲੋਂ ਕਿਸੇ ਦਾ ਪਾਲਤੂ ਕੁੱਤਾ ਆਪਣੀ ਬੱਸ ਦੇ ਹੇਠਾਂ ਆ ਜਾਂਦਾ ਹੈ, ਉਸ ਕੁੱਤੇ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਨ੍ਹਾਂ ਦਾ ਉਹ ਕੁੱਤਾ ਹੁੰਦਾ, ਉਸ ਦੇ ਪਰਿਵਾਰਿਕ ਮੈਂਬਰ ਉਸ ਬਜ਼ੁਰਗ ਨੂੰ ਇੱਕ ਕਿਸਮ ਦਾ ਕਿਡਨੈਪ ਕਰਕੇ ਲੈ ਜਾਂਦੇ ਨੇ, ਉੱਥੋਂ ਫੜ ਕੇ ਲੈ ਜਾਂਦੇ ਨੇ, ਬੱਸ ਦੇ ਸ਼ੀਸ਼ੇ ਤੱਕ ਭੰਨਦੇ ਨੇ, ਉਸ ਨੂੰ ਕੁੱਟਮਾਰ ਕਰਦੇ ਨੇ। ਵੀਡੀਓ ਵਾਇਰਲ ਹੁੰਦੀ ਹੈ। ਉਸ ਤੋਂ ਬਾਅਦ MLR ਵਗੈਰਾ ਕਟਵਾਈ ਜਾਂਦੀ ਹੈ, ਹਸਪਤਾਲ 'ਚ ਜੇਰੇ ਇਲਾਜ ਉਹ ਬਜ਼ੁਰਗ ਹੁੰਦਾ। ਥੋੜੇ ਸਮੇਂ ਬਾਅਦ ਉਹ ਨੌਜਵਾਨ ਵੀ ਹਸਪਤਾਲ 'ਚ ਆ ਕੇ ਪੈ ਜਾਂਦਾ। ਅਸੀਂ ਉਹ ਖਬਰ ਵੀ ਚਲਾਈ ਸੀਗੀ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇਸ ਮਾਮਲੇ ਦੀ ਜਾਂਚ ਕੀਤੀ ਗਈ, FIR ਦਰਜ ਕੀਤੀ ਗਈ, ਤਿੰਨ ਚਾਰ ਧਾਰਾਵਾਂ ਜਿਹੜੀਆਂ BNS act ਤਹਿਤ ਉਹ ਲਗਾਈਆਂ ਗਈਆਂ। ਪਰ ਪਰਿਵਾਰ ਦਾ ਇਹ ਕਹਿਣਾ ਸੀ ਕਿ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਨਹੀਂ ਕੀਤੀ ਜਾ ਰਹੀ। ਉਸ ਦੀ ਮੰਗ ਨੂੰ ਲੈ ਕੇ ਉਹ ਨੌਜਵਾਨ ਕੱਲ ਦੀ ਰਾਤ, ਅੱਜ ਦੇ ਤੜਕੇ ਉਹ ਨੌਜਵਾਨ ਹਸਪਤਾਲ ਦੇ ਵਿੱਚ ਜਦੋਂ ਦਾਖਲ ਹੁੰਦਾ ਹੈ, ਉੱਥੋਂ ਭੱਜ ਜਾਂਦਾ ਹੈ, ਹਸਪਤਾਲ ਦੇ ਵਿੱਚੋਂ ਭੱਜ ਜਾਂਦਾ ਹੈ ਤੇ ਪਰਿਵਾਰ ਮੰਗ ਕਰਦਾ ਕਿ ਉਸ ਦੀ ਗ੍ਰਿਫਤਾਰੀ ਕੀਤੀ ਜਾਵੇ। ਪਰ ਜਿੱਦਾਂ ਹੀ ਪੁਲਿਸ ਪ੍ਰਸ਼ਾਸਨ ਦੇ ਬਾਹਰ, ਪੁਲਿਸ ਸਟੇਸ਼ਨ ਦੇ ਬਾਹਰ ਅੱਜ ਪਰਿਵਾਰ ਧਰਨਾ ਲਗਾਉਣਾ ਚਾਹੁੰਦਾ ਹੈ, ਧਰਨਾ ਲਗਾਉਣ ਦੇ ਲਈ ਪਹੁੰਚਦਾ ਹੈ, ਤਾਂ ਉੱਥੇ ਉਹਨਾਂ ਨੂੰ ਧਰਨਾ ਲਗਾਉਣ ਤੋਂ ਪੁਲਿਸ ਪ੍ਰਸ਼ਾਸਨ ਰੋਕਦਾ ਹੈ ਤੇ ਧੱਕਾ ਮੁੱਕੀ ਕਰਦਾ ਹੈ। ਜਿਸ ਪੁਲਿਸ ਮੁਲਾਜ਼ਮ ਦੇ ਕੋਲ ਉਹਨਾਂ ਦਾ ਕੇਸ ਹੈ, ਜਿਹੜਾ ਉਹਨਾਂ ਦਾ ਇਨਵੈਸਟੀਗੇਸ਼ਨ ਆਫੀਸਰ ਹੈ, ਆਈਓ ਹੈ, ਉਹ ਧੱਕਾ ਮੁੱਕੀ ਕਰਦਾ ਹੈ ਉਹਨਾਂ ਪਰਿਵਾਰ ਦੇ ਨਾਲ ਕਿ ਤੁਸੀਂ ਇੱਥੇ ਧਰਨਾ ਕਿਉਂ ਲਗਾਉਣ ਲੱਗੇ ਹੋ। ਉਸ ਤੋਂ ਬਾਅਦ ਮੀਡੀਆ ਦੇ ਨਾਲ ਉਹ ਬਦਸਲੂਕੀ ਕਰਦਾ ਹੈ। ਮੀਡੀਆ ਦੇ ਜਿਹੜੇ ਕਰਮਚਾਰੀ ਆਏ ਹੁੰਦੇ ਨੇ, ਪੱਤਰਕਾਰ ਆਏ ਹੁੰਦੇ ਨੇ, ਉਹਨਾਂ ਦੇ ਨਾਲ ਵੀ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਬਹਿਸ ਬਸਈਆ ਹੁੰਦਾ ਹੈ, ਨਾਅਰੇਬਾਜ਼ੀ ਹੁੰਦੀ ਹੈ। ਪੁਲਿਸ ਸਟੇਸ਼ਨ ਦੇ ਬਾਹਰ ਮੰਗ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ, ਕੀ ਮਾਮਲਾ ਹੈ ਸਾਰਾ, ਪੁਲਿਸ ਪ੍ਰਸ਼ਾਸਨ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ, ਪੱਤਰਕਾਰਾਂ ਦਾ ਪੱਖ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਸਵਰਨ ਕੌਰ ਹੈ ਜੀ, ਪਿੰਡ ਭਾਰਲਾ ਬੇਟਾ ਜੀ।
ਕੀ ਗੱਲਬਾਤ ਹੋਈ ਸੀ? ਉਹ ਤੁਹਾਡੇ ਕੀ ਲੱਗਦੇ ਨੇ ਜਿਹੜੇ ਹਸਪਤਾਲ 'ਚ ਐਡਮਿਟ ਨੇ?
ਮੇਰੇ ਘਰ ਵਾਲੇ ਜੀ, ਹਸਬੈਂਡ ਹੈ ਜੀ।
ਅੱਜ ਕੀ ਗੱਲਬਾਤ ਹੁੰਦੀ ਹੈ ਸਾਰੀ?
ਅੱਜ ਗਏ ਉੱਥੇ ਧਰਨਾ ਲਾਉਣ ਲੱਗ ਗਏ ਤੇ ਜੀ ਇੱਥੇ ਸੜਕ ਪਰ ਜੀ।
ਹਾਂ।
ਇਹ ਪੁਲਿਸ ਵਾਲਿਆਂ ਨੇ ਜੀ ਉਹ ਧਰਨਾ ਉਠਾਤਾ ਜੀ।
ਕਿਸ ਵਜ੍ਹਾ ਕਰਕੇ ਧਰਨਾ ਜਿਹੜਾ ਤੁਸੀਂ ਲਗਾਇਆ ਸੀਗਾ ਅੱਜ?
ਇਹ ਮੇਰੇ ਘਰ ਵਾਲੇ ਹਸਬੈਂਡ ਜੀ ਨੇ ਉਹਨਾਂ ਨੇ ਕੁੱਟਿਆ ਮਾਰਿਆ ਜੀ। ਉਸ ਕਰਕੇ ਮੈਂ ਬੰਦਾ ਹਸਪਤਾਲ ਮਾਤਾ ਜੀ, ਉਹ ਉੱਥੇ ਤੇ ਭੱਜ ਗਿਆ ਜੀ।
ਜੀ। ਜਿਨ੍ਹਾਂ ਨੇ ਕੁੱਟਿਆ ਸੀਗਾ ਉਹਨਾਂ ਨੂੰ, ਜਿਹੜੀ ਵੀਡੀਓ ਵਾਇਰਲ ਹੋਈ ਸੀ,
ਹਾਂਜੀ, ਜਿਨ੍ਹਾਂ ਨੇ ਕੁੱਟਿਆ ਤਾਂ ਉਹ ਬਾਹਰ ਭੱਜ ਗਏ ਜੀ ਰਾਤ ਨੂੰ।
ਹਸਪਤਾਲ ਚੋਂ ਭੱਜ ਗਏ?
ਹਾਂਜੀ।
ਕਦੋਂ ਦੀ ਗੱਲ ਹੈਗੀ ਹੈ ਇਹ ਜਦੋਂ ਭੱਜਿਆ ਉਹ?
ਰਾਤ ਨੂੰ ਭੱਜਿਆ ਜੀ, ਮੈਂ ਤਾਂ ਹੈ ਨਹੀਂ ਸੀ ਜੀ ਉਰੇ ਵੀ, ਮੈਂ ਸਾਡੇ ਬੰਦੇ, ਮੇਰਾ ਮੁੰਡਾ ਤੁੱਥੀ ਤਾ ਜੀ।
ਪੁਲਿਸ ਪ੍ਰਸ਼ਾਸਨ ਨੇ ਗ੍ਰਿਫਤਾਰੀ ਨਹੀਂ ਪਾਈ, ਕੋਈ ਗ੍ਰਿਫਤਾਰ ਨਹੀਂ ਕੀਤਾ ਹਜੇ ਤੱਕ?
ਕੁਝ ਨਹੀਂ ਜੀ ਕੀਤਾ ਇਹਨਾਂ ਨੂੰ ਪੁਲਿਸ ਵਾਲਿਆਂ ਨੇ।
ਜਦੋਂ ਤੁਸੀਂ ਧਰਨਾ ਲਾਇਆ ਥਾਣੇ ਦੇ ਬਾਹਰ ਤਾਂ ਤੁਹਾਨੂੰ ਕੀ ਕਿਹਾ ਗਿਆ ਆ ਕੇ?
ਇਹ ਕਹਿੰਦੇ ਵੀ ਅਸੀਂ ਇਹ ਬੰਦੇ ਅਸੀਂ ਜਦ ਤੁਸੀਂ ਉਹ ਪਰਚਾ ਅਸੀਂ ਤੁਹਾਨੂੰ ਦਿੱਤਾ ਹੋਇਆ ਜੀ ਵੀ ਤਾਂ ਅਸੀਂ ਬੰਦੇ ਚੱਕੂਗੇ ਜੀ। ਇਹਨਾਂ ਨੇ ਕੋਈ ਉਹ ਨਹੀਂ ਕਰੀ ਜੀ।
ਤੁਸੀਂ ਮੰਗ ਕੀ ਕਰਦੇ ਹੋ ਵੈਸੇ, ਮੇਨ ਮੰਗ ਕੀ ਹੈ?
ਇਨਸਾਫ ਚਾਹੀਦਾ ਜੀ ਸਾਨੂੰ, ਬੰਦੇ ਚੱਕਣੇ। ਸਾਡੇ ਬੰਦੇ ਜੀ ਮੇਰੇ ਘਰ ਮੰਜੇ ਪਰ ਉੱਠਣੇ ਜੋਗਾ ਨਹੀਂ ਛੱਡਿਆ ਹੈਗਾ।
ਬਾਈ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਤੁਹਾਡੇ ਕੀ ਲੱਗਦੇ ਸੀਗੇ ਉਹ ਜਿਨ੍ਹਾਂ ਤੇ ਹਮਲਾ ਹੋਇਆ?
ਮੇਰੇ ਪਿਤਾ ਜੀ ਨੇ ਜੀ ਉਹ।
ਹਾਂ, ਕੀ ਗੱਲਬਾਤ ਕੀ ਹੁੰਦੀ ਹੈ ਸਾਰੀ? ਅੱਜ ਤੁਸੀਂ ਪੁਲਿਸ ਥਾਣੇ ਦੇ ਬਾਹਰ ਧਰਨਾ ਲਗਾਇਆ ਸੀ ਜਾਂ ਕਿੱਦਾਂ?
ਹਾਂਜੀ, ਅਸੀਂ ਮਤਲਬ ਇਹਨਾਂ ਤੋਂ ਕਦੋਂ ਦੀ ਮੰਗ ਕਰ ਰਹੇ ਹਾਂ ਕਿ ਹਾਂਜੀ ਤੁਸੀਂ ਵੀ ਉਹਨਾਂ ਨੂੰ ਕਰੋ, ਗ੍ਰਿਫਤਾਰ ਤਾਂ ਕਰੋ। ਇਹ ਕਹਿੰਦੇ ਬੰਦੇ ਹਸਪੀਟਲ 'ਚ ਐਡਮਿਟ ਨੇ। ਕਹੇ ਸੀਗਾ ਚਲੋ ਠੀਕ ਆ, ਇੱਕ ਬੰਦਾ ਹਸਪੀਟਲ ਐਡਮਿਟ ਹੈ, ਚਲੋ ਜਿਹੜੇ ਬਾਕੀ ਖੁੱਲੇ ਘੁੰਮ ਰਹੇ ਨੇ ਤੁਸੀਂ ਉਹਨਾਂ ਤੋਂ ਤਾਂ ਅਰੈਸਟ ਕਰੋ ਘੱਟੋ ਘੱਟ। ਇਹ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਹਾਂਜੀ ਕਿ ਤੁਸੀਂ ਸਾਨੂੰ ਬੰਦਿਆਂ ਦਾ ਪਤਾ ਕਰਕੇ ਦੱਸੋ। ਵੀ ਜੇ ਅਸੀਂ ਪਤਾ ਕਰਨਾ ਹੁੰਦਾ ਬੰਦਿਆਂ ਨੂੰ, ਅਸੀਂ ਦੇਖਣਾ ਹੁੰਦਾ ਬੰਦਾ ਦਾ ਪਿੱਛਾ ਅਸੀਂ ਉਹ ਕਰਨਾ ਹੁੰਦਾ, ਫਿਰ ਜੋ ਕਰਨਾ ਸੀ ਅਸੀਂ ਕਰ ਲੈਣੀ ਸੀ, ਸਾਨੂੰ ਕਾਨੂੰਨ ਦੀ ਮਦਦ ਲੈਣ ਦੀ ਕੀ ਲੋੜ ਸੀ? ਇਹ ਚੀਜ਼ ਆਈ ਮੇਨ, ਐਸੇ ਕਰਕੇ ਤਾਂ ਅਸੀਂ ਉਹ ਮੁੱਦਾ ਚੱਕਿਆ ਸੀ। ਫਿਰ ਅਸੀਂ ਕੱਲ ਸਾਰੇ ਜਥੇਬੰਦੀਆਂ ਨੂੰ ਤੇ ਸਾਰੇ ਡਰਾਈਵਰ ਭਾਈਆਂ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਨਾਲ ਵੀ ਸ਼ਾਮਿਲ ਹੋਵੋ, ਵੀ ਆਪਾਂ ਮਿਹਨਤ ਇਕੱਠੀ ਕਰਨਾ ਤੇ ਹੋ ਸਕਦਾ ਜੇ ਧਰਨੇ ਦੀ ਲੋੜ ਹੋਈ ਤਾਂ ਧਰਨਾ ਵੀ ਲਗਾਵਾਂਗੇ, ਕੋਈ ਚੱਕਰ ਨਹੀਂ। ਤੇ ਡਰਾਈਵਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਆਏ, ਜਿਨ੍ਹਾਂ ਨੇ ਪਹੁੰਚੇ ਇੱਥੇ। ਤੇ ਜਦੋਂ ਅਸੀਂ ਧਰਨਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਸੇ ਟਾਈਮ ਆਪਣੇ ਥਾਣਾ ਮੁਖੀ SHO ਸਾਹਿਬ ਤੇ ਨਾਲ ASI sir, ਜਿਨ੍ਹਾਂ ਕੋਲ ਕੇਸ ਆਈ ਇਹ, ਉਹ ਇੱਕਦਮ ਹੀ ਬਾਹਰ ਆ ਗਏ ਤੇ ਆਪਣੇ ਨਾਲ ਦੇ ਸਾਰੇ ਮੈਂਬਰਾਂ ਨਾਲ ਲੈ ਕੇ ਬਾਹਰ ਆ ਗਏ। ਤੇ ਉਹਨਾਂ ਨੇ ਸਾਡੇ ਨਾਲ ਸਾਨੂੰ ਮਤਲਬ ਕਹਿ ਤਾਂ ਰਹੇ ਸੀ ਕਿ ਹਾਂਜੀ ਸਾਈਡ ਤੇ ਹੋਇਓ, ਕਿ ਪਬਲਿਕ ਨੂੰ ਪਰੇਸ਼ਾਨ ਨਾ ਕਰੋ, ਪਰ ਸਮਝਦੇ ਹਾਂ ਪਬਲਿਕ ਪਰੇਸ਼ਾਨ ਹੁੰਦੀ ਹੈ, ਪਰ ਜਿਹੜਾ ਦੂਜਾ ਬੰਦਾ ਪਰੇਸ਼ਾਨ ਹੋ ਰਿਹਾ ਜੀ, ਜਿਹੜਾ ਹਸਪੀਟਲ ਬੈਠਾ ਇਹਨਾਂ ਨੂੰ ਉਹ ਪਰੇਸ਼ਾਨੀ ਨਹੀਂ ਦਿਖਦੀ ਹੈਗੀ, ਠੀਕ ਹੈ। ਤੇ ਚਲੋ ਇਹਨਾਂ ਥੋੜਾ ਇਹਨੇ ਕੀਤਾ ਕੋ ਤਾਂ, ਤੇ ਇੱਕ ਜਿਹੜੇ ASI ਨੇ ਜਗਤਾਰ ਸਿੰਘ ਜੀ, ਉਹ ਥੋੜੇ ਜ਼ਿਆਦਾ ਗਰਮ ਹੋ ਰਹੇ ਨੇ ਜੀ, ਫਿਰ ਬੰਦੇ ਨੂੰ ਧੱਕੇ ਮਾਰ ਰਹੇ ਨੇ। ਇਹ ਧੱਕੇ ਮਾਰੇ ਉਹਨਾਂ ਨੇ ਬੰਦਿਆਂ ਨੂੰ ਜੀ।
ਉਹਨਾਂ ਨੇ ਤੁਹਾਡੇ ਬੰਦਿਆਂ ਨੂੰ ਧੱਕੇ ਮਾਰੇ ਆ?
ਇਹ ਕੀ ਮਤਲਬ ਹੈ ਜੀ ਧੱਕੇ ਮਾਰਨ?
ਕੀ ਕਿਹਾ ਕੀ ਆ ਉਹਨਾਂ ਨੇ? ਧੱਕੇ ਕਿਸ ਵਜ੍ਹਾ ਕਰਕੇ ਮਾਰੇ?
ਇਹੀ ਕਿ ਤੁਸੀਂ ਹਾਂ ਕਿ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਆ, ਕਿ ਇੱਦਾਂ ਇੱਦਾਂ ਨਹੀਂ ਹੁੰਦਾ ਹੈਗਾ, ਇਹ ਆ ਉਹ ਹੈ। ਬੰਦਾ ਧੱਕੇ ਮਾਰਨ ਦਾ ਕੀ ਮਤਲਬ ਆਈ?
ਆਈਓ ਉਹ ਨੇ ਤੁਹਾਡੇ ਕੇਸ ਦਾ ਜਿਹੜੇ?
ਹਾਂਜੀ, ਉਹੀ ਨਹੀਂ ਜਗਤਾਰ ਸਿੰਘ, ਉਹਨਾਂ ਨੇ ਹੀ ਧੱਕੇ ਮਾਰੇ ਸੀ ਤੇ ਬਾਕੀ ਵੀ ਗਰਮ ਹੋ ਰਹੇ ਸੀ ਕਿ ਹਾਂਜੀ ਇੱਦਾਂ ਨਹੀਂ ਇੱਦਾਂ, ਮੀਡੀਆ ਨਾਲ ਵੀ ਧੱਕਾ ਕਰ ਰਹੇ ਸੀ ਨਾਲ ਹੀ।
ਕੀ ਮੰਗ ਕੀ ਕਰਦੇ ਹੁਣ ਤੁਸੀਂ ਪ੍ਰਸ਼ਾਸਨ?
ਮੰਗ ਤਾਂ ਇਹੀ ਕਰ ਰਹੇ ਕਿ ਹਾਂਜੀ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜਲਦੀ ਤੋਂ ਜਲਦੀ, ਕਿਉਂਕਿ ਅੱਜ ਘੁੰਮ ਰਹੇ ਨੇ ਤੇ ਅੱਜ ਉਹਨਾਂ ਦਾ ਮਤਲਬ ਖੁੱਲ੍ਹ ਮਿਲ ਗਈ ਤਾਂ ਕੱਲ੍ਹ ਨੂੰ ਹੋਰ ਸ਼ੈ ਮਿਲੇਗੀ ਉਹਨਾਂ ਨੂੰ ਹੀ ਕਿ ਹਾਂਜੀ ਕਿਉਂਕਿ ਹੁਣ ਸਾਨੂੰ ਨੁਕਸਾਨ ਨਹੀਂ ਹੋਇਆ, ਕੱਲ੍ਹ ਨੂੰ ਕੌਣ ਸਾਨੂੰ ਕਰ ਲੂਗਾ ਜੀ। ਤੇ ਉਹਦੇ ਬਾਅਦ 'ਚ ਹੀ ਸਾਡੇ ਪਰਿਵਾਰ ਆ ਜੀ, ਅਸੀਂ ਪਰਿਵਾਰਾਂ ਵਾਲੇ ਆ, ਜੇ ਅਸੀਂ ਸਭ ਕੁਝ ਆਪ ਹੀ ਕਰਨਾ। ਸਾਨੂੰ ਕਈ ਲੋਕ ਇਹ ਕਰਨੇ ਕਹਿੰਦੇ ਤੁਸੀਂ ਕਹਿੰਦੇ ਆਪਣਾ ਕੇਸ ਵਾਪਸ ਲੈ ਲਓ, ਕਹਿੰਦੇ ਦੁਸ਼ਮਣੀਆਂ ਵੱਧ ਜਾਂਦੀਆਂ ਜੀ, ਇਹ ਗੱਲਾਂ ਕਹਿ ਰਹੇ ਨੇ। ਜੇ ਦੁਸ਼ਮਣੀਆਂ ਜੇ ਅਸੀਂ ਇਹ ਕਰਨੀਆਂ ਹੁੰਦੀਆਂ ਜੀ, ਫਿਰ ਜਦੋਂ ਪਹਿਲੇ ਦਿਨ ਹੀ ਇਹ ਗੱਲ ਹੋਈ ਸੀ, ਅਸੀਂ ਉਸ ਦਿਨ ਹੀ ਜੋ ਕਰਨਾ ਸੀ ਅਸੀਂ ਆਪ ਹੀ ਕਰ ਲੈਣਾ ਸੀ, ਫਿਰ ਫੈਸਲਾ ਵੀ ਹੋ ਜਾਂਦਾ। ਫਿਰ ਇਹੀ ਜੇ ਗੱਲ ਸੋਚਦੇ ਬਾਅਦ ਚ ਫੈਸਲਾ ਹੀ ਹੁੰਦਾ ਹੈ, ਫਿਰ ਅਸੀਂ ਵੀ ਕੁੱਟਮਾਰ ਕਰ ਲੈਂਦੇ ਜੀ, ਅਸੀਂ ਵੀ ਹੱਥ ਪੈਰ ਤੋੜ ਦਿੰਦੇ ਜੀ, ਸਾਡੇ ਕਿਹੜਾ ਹੱਥ ਨਹੀਂ ਹੈਗੇ। ਇਹ ਗੱਲ ਆਈ। ਅਸੀਂ ਕਾਨੂੰਨ ਦੀ ਮਦਦ ਕਿਉਂ ਲਈ? ਕਿਉਂਕਿ ਸਾਨੂੰ ਭਰੋਸਾ ਸੀ ਕਿ ਚਲੋ ਸਾਡੇ ਨਾਲ ਖੜਨਗੇ, ਸਾਡਾ ਸਾਥ ਦੇਣਗੇ, ਇਹ ਚੀਜ਼ ਸੀ। ਉਹਦੇ ਬਾਅਦ 'ਚ ਜਿਹੜਾ ਮੈਨੂੰ ਇਹ ਸਮਝ ਆ ਗਿਆ, ਚਲੋ ਠੀਕ ਆ ਵੀ ਚਲੋ ਇੱਕ ਘੁੰਮ ਰਹੇ ਨੇ ਇੱਕ ਹਸਪੀਟਲ ਲਈ, ਤੁਸੀਂ ਗੱਲ ਤਾਂ ਕਰੋ, ਤੁਸੀਂ ਚੈੱਕ ਤਾਂ ਕਰੋ ਹਾਂਜੀ ਵੀ ਹਾਂ ਕਿੱਥੇ ਆ ਕਿੱਥੇ ਨਹੀਂ ਹੈ ਉਹ ਬੰਦਾ। ਹੈਂ।
ਉਹ ਕਦੋਂ ਭੱਜਿਆ, ਕਦੋਂ ਹਸਪਤਾਲ?
ਔਰ ਰਾਤ ਨੂੰ 1 ਵਜੇ ਆਸ-ਪਾਸ ਹੀ ਭੱਜਿਆ ਜੀ।
ਕੋਈ ਉੱਥੇ ਪੁਲਿਸ ਮੁਲਾਜ਼ਮ ਤਾਇਨਾਤ ਕੀਤਾ ਸੀ ਪੁਲਿਸ ਪ੍ਰਸ਼ਾਸਨ ਨੇ ਉੱਥੇ, ਕਿਉਂਕਿ FIR ਹੋਈ ਹੋਈ ਆ ਉਸ ਨੌਜਵਾਨ?
ਨਹੀਂ ਜੀ, ਨਹੀਂ ਜੀ, ਨਹੀਂ, ਹਸਪੀਟਲ 'ਚ ਕੋਈ ਵੀ ਨਹੀਂ ਸੀ। ਸਾਨੂੰ ਖੁਦ ਆਪਣਾ ਇਹ ਥੋੜਾ ਜਾਨ ਦਾ ਖਤਰਾ ਰਹਿੰਦਾ, ਅਸੀਂ ਹਸਪੀਟਲ ਵੀ ਹੁੰਦੇ ਹਾਂ, ਅਸੀਂ ਰਾਤ ਨੂੰ 11 11 12 12 ਵਜੇ ਤੱਕ ਜਾਗਦੇ ਰਹਿੰਦੇ ਹਾਂ ਕਿ ਹਾਂਜੀ ਕਿ ਕੋਈ ਨੁਕਸਾਨ ਨਾ ਕਰੇ ਆ ਕੇ, ਕਿਉਂਕਿ ਸਮਝਦੇ ਹਾਂ ਪਬਲਿਕ ਪਲੇਸ ਆ, ਕੋਈ ਵੀ ਆਉਂਦਾ ਜਾਂਦਾ ਉੱਥੇ, ਪਰ ਹੁਣ ਕੋਈ ਵੀ ਉੱਥੇ ਹਥਿਆਰ ਲੈ ਕੇ ਵੀ ਆ ਗਿਆ, ਸਾਨੂੰ ਕੀ ਪਤਾ ਲੱਗਣਾ ਕਿਸੇ ਦਾ ਜੀ।
ਜੀ। ਕਿੰਨੇ ਬੰਦੇ ਇਨਵੋਲਵ ਸੀਗੇ ਉਸ ਕੇਸ ਦੇ ਵਿੱਚ ਜਿਨ੍ਹਾਂ ਨੇ ਤੁਹਾਡੇ ਫਾਦਰ ਸਾਹਿਬ ਉਹਨਾਂ ਦੀ ਕੁੱਟਮਾਰ ਕੀਤੀ ਸੀ?
ਉਸ ਤੋਂ 3 ਤੋਂ 4 ਬੰਦੇ ਇਨਵੋਲਵ ਸੀ ਉੱਥੇ।
ਕੋਈ ਵੀ ਗ੍ਰਿਫਤਾਰੀ ਹਜੇ ਤੱਕ ਨਹੀਂ ਹੋਈ?
ਨਹੀਂ ਜੀ ਨਹੀਂ, ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈਗੀ।
ਹੁਣ ਅਗਲਾ ਸਟੈਪ ਤੁਹਾਡਾ ਕੀ ਹੋਵੇਗਾ ਇਸ ਤੋਂ ਬਾਅਦ ਦਾ?
ਫਿਲਹਾਲ ਤਾਂ ਇਹੀ ਕੋਸ਼ਿਸ਼ ਇਹੀ ਹੈ ਕਿ ਚਲੋ ਦੇਖ ਰਹੇ ਹਾਂ ਕਿ ਇਹੀ ਆਸ ਕਰ ਰਹੇ ਹਾਂ ਹੁਣ ਤਾਂ ਪ੍ਰਸ਼ਾਸਨ ਤੋਂ ਕਿ ਜਿਸ ਹਿਸਾਬ ਨਾਲ ਉਹ ਕਾਰਵਾਈ ਅੱਜ, ਜੇ ਇਹੀ ਕਾਰਵਾਈ ਅੱਜ ਹੋ ਰਹੀ ਆ, ਜੇ ਇਹੀ 2-3 ਦਿਨ ਪਹਿਲਾਂ ਹੋ ਜਾਂਦੀ ਤਾਂ ਇਹ ਸਾਨੂੰ ਇਹ ਥੋੜੀ ਹੋਰ ਫਾਇਦਾ ਹੀ ਹੋ ਜਾਣਾ ਸੀ। ਹੁਣ ਇਹੀ ਆ, ਹੁਣ ਇਹ ਬੰਦੇ ਹੁਣ ਭੱਜ ਗਏ, ਹੁਣ ਕਹਿ ਰਹੇ ਵੀ ਹਾਂਜੀ ਕੋਈ ਨਹੀਂ ਅਸੀਂ ਫੜਦੇ ਹਾਂ। ਇਹੀ ਬੰਦੇ ਹੁਣ ਇਹ ਭੱਜ ਗਏ ਬੰਦਿਆਂ ਨੂੰ ਹੁਣ ਫੜ ਰਹੇ ਨੇ, ਉਹੀ ਬੰਦੇ 2-3 ਦਿਨ ਪਹਿਲਾਂ ਜਿਹੜੇ ਘਰੇ ਸੀ ਉਹ ਆਰਾਮ ਨਾਲ ਫੜੇ ਜਾ ਸਕਦੇ ਸੀ।
ਇਹ ਪਿੰਡ ਇਹ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਬੰਦੇ ਦੇਖੋ, ਇਹ ਪਿੰਡ ਜਾ ਕੇ ਪਿੰਡ ਦੇ ਸਰਪੰਚ ਨਾਲ ਗੱਲ ਕਰਦੇ ਕਿ ਹਾਂਜੀ ਮੈਂਬਰ ਦੱਸੋ ਸਾਨੂੰ, ਮੈਂਬਰਾਂ ਦੇ ਘਰ ਦਿਖਾਓ ਕਿਹੜੇ ਮੁਲਜ਼ਮ ਨੇ। ਉਹ ਸਰਪੰਚ ਨੂੰ ਨਾਲ ਲਿਆ ਕੇ ਜੇ ਮਰਜ਼ੀ ਆਰਾਮ ਨਾਲ ਕਰ ਸਕਦੇ ਸੀ। ਹੁਣ ਇਹ ਪਤਾ ਨਹੀਂ ਹੁਣ ਕੀ ਅਫਸਰ ਆਪਣਾ ਪੁਲਿਸ ਪ੍ਰਸ਼ਾਸਨ ਦੀ ਕਮੀ ਸੀ ਜਾਂ ਫਿਰ ਪਤਾ ਨਹੀਂ ਪੁਲਿਸ ਪ੍ਰਸ਼ਾਸਨ ਤੇ ਵੀ ਕਿਸੇ ਦਾ ਦਬਾਅ ਪੈ ਰਿਹਾ ਜੀ। ਕੁਦਰਤੀ ਗੱਲ ਹੈ ਇਹ, ਫਿਰ ਉਸ ਮੌਕੇ ਦੀ ਸਰਕਾਰ ਕਿਹੜੀ ਆਈ ਉਹ ਆਪਾਂ ਨੂੰ ਵੀ ਪਤਾ ਹੀ, ਐਮਐਲਏ ਸਾਹਿਬ ਨੇ ਫਿਰ ਉਹ ਕੀ ਆਪਾਂ ਨੂੰ ਹੁਣ ਕੀ ਪਤਾ ਹੀ, ਉਹਨਾਂ ਉਹੀ ਦਵਾ ਦੇ ਰਹੇ ਨੇ ਕਿ ਹਾਂਜੀ ਕਿ ਨਹੀਂ ਤੁਸੀਂ ਬੰਦੇ ਨੂੰ ਅਰੈਸਟ ਨਹੀਂ ਕਰਨਾ। ਨਹੀਂ ਤਾਂ ਇਹ 72 ਘੰਟੇ ਤੋਂ ਉੱਪਰ ਹੋ ਚੁੱਕੇ ਨੇ ਤੇ ਅੱਜ ਚੌਥਾ ਦਿਨ ਆਈ FIR ਹੋਈ ਨੂੰ ਹੀ। FIR ਅਸੀਂ ਸਮਝਦੇ ਹਾਂ, ਅਸੀਂ FIR ਉਹਨੇ ਉਸ ਦਿਨ ਹੀ ਐਡਮਿਟ ਉਹ ਜਮ੍ਹਾਂ ਕਰਵਾਤੀ ਸੀ, ਉਹ ਸਹੀ ਹੈ ਜੀ, ਬਹੁਤ ਸਹੀ ਆ, ਪਰ ਮੁੜ ਕੇ ਤੁਸੀਂ ਅਰੈਸਟ ਤਾਂ ਕਰਦੇ ਘੱਟੋ ਘੱਟ ਉਹਨਾਂ ਨੂੰ ਹੀ।
ਤਾਂ ਪੱਤਰਕਾਰ ਭਾਈਚਾਰਾ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਦੇ ਨਾਲ ਧੱਕਾ ਮੁੱਕੀ ਥਾਣੇ ਦੇ ਬਾਹਰ ਹੁੰਦੀ ਹੈ। ਗੱਲਬਾਤ ਕਰਾਂਗੇ। ਬਾਈ ਜੀ, ਨਾਮ ਕੀ ਹੈ?
ਅੰਮ੍ਰਿਤਪਾਲ ਨਾਮ ਹੈ ਜੀ। ਹਾਂਜੀ।
ਕੀ ਗੱਲਬਾਤ ਹੁੰਦੀ ਹੈ ਅੱਜ ਤੁਸੀਂ ਇੱਥੇ ਜਦੋਂ ਪਹੁੰਚੇ? ਅਸੀਂ ਦੇਖ ਰਹੇ ਸੀ ਇੱਕ ਤਾਂ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਧੱਕਾ ਮੁੱਕੀ ਪੱਤਰਕਾਰਾਂ ਦੇ ਨਾਲ ਵੀ ਕੀਤੀ ਗਈ, ਮਾਮਲਾ ਕੀ ਹੈ?
ਮਾਮਲਾ ਇਹ ਹੈ ਕਿ ਵੀ ਜਿਹੜਾ ਪਿਛਲੇ ਦਿਨੀ ਇੱਕ ਬਜ਼ੁਰਗ ਦੀ ਕੁੱਟਮਾਰ ਹੁੰਦੀ ਹੈ, ਉਹਦੇ ਤੇ ਮਤਲਬ ਜਿਹੜਾ ਪੁਲਿਸ ਵੱਲੋਂ ਪਰਚਾ ਵੀ ਦਰਜ ਕੀਤਾ ਗਿਆ 4 ਵਿਅਕਤੀਆਂ ਦੇ ਉੱਤੇ, ਜਿਹਦੇ ਵਿੱਚੋਂ ਇੱਕ ਸੌਰਵ ਨਾਂ ਦਾ ਵਿਅਕਤੀ ਹੈ ਤੇ 3 ਉਹਦੇ ਸਾਥੀ ਨੇ, ਤੇ ਉਹ ਵੀ ਹਸਪਤਾਲ ਦੇ ਵਿੱਚ ਦਾਖਲ ਸੀ। ਤੇ ਜਦੋਂ ਪਤਾ ਲੱਗਿਆ ਕਿ ਰਾਤ ਕਰੀਬ 1:30 ਵਜੇ ਉਹ ਉੱਥੋਂ ਭੱਜ ਗਿਆ, ਹਸਪਤਾਲ ਪ੍ਰਸ਼ਾਸਨ ਨੂੰ ਦੱਸੇ ਬਿਨਾਂ ਉੱਥੋਂ ਗਾਇਬ ਆ ਉਹ। ਤੇ ਅੱਜ ਇੱਥੇ ਜਿੰਨੇ ਵੀ ਇਹ ਡਰਾਈਵਰ ਭਾਈਚਾਰਾ ਜਾਂ ਪਿੰਡ ਵਾਸੀ ਜਾਂ ਜਿਹੜੇ ਵੀ ਪਰਿਵਾਰਕ ਲੋਕ ਨੇ ਸਾਰੇ ਆਏ ਨੇ। ਉਹਨਾਂ ਨੇ ਆ ਕੇ ਪੁਲਿਸ ਨੂੰ ਪੁੱਛਣਾ ਚਾਹਿਆ ਕਿ ਹਲੇ ਤੱਕ 4 ਦਿਨ ਬੀਤ ਜਾਣ ਮਗਰੋਂ ਵੀ ਹਲੇ ਤੱਕ ਕੋਈ ਵੀ ਤੁਸੀਂ ਗ੍ਰਿਫਤਾਰੀ ਨਹੀਂ ਕੀਤੀ ਜਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਤਾਂ ਉਹ ਗੱਲਬਾਤ ਕਰ ਰਹੇ ਸੀ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹੋਏ ਜਿਹੜਾ ਇਹਦਾ ਆਈਓ ਹੈ, ਇਨਵੈਸਟੀਗੇਸ਼ਨ ਆਫੀਸਰ ਜਗਤਾਰ ਸਿੰਘ ਨਾਮਕ ਜਿਹੜਾ ਬਲੋਲਪੁਰ ਚੌਂਕੀ ਦਾ ਇੰਚਾਰਜ ਹੈ, ਉਹ ਮਤਲਬ ਕਿ ਲੋਕਾਂ ਨਾਲ ਕਾਫੀ ਬੁਰਾ ਸਲੂਕ ਕਰ ਰਿਹਾ ਸੀ। ਤੇ ਅਸੀਂ ਪੱਤਰਕਾਰਾਂ ਦੇ ਵੱਲੋਂ ਉਹਨਾਂ ਨੂੰ ਕਿਹਾ ਕਿ ਭਾਈ ਸਾਹਿਬ ਕਿ ਤੁਸੀਂ ਸਲੀਕੇ ਨਾਲ ਗੱਲ ਕਰੋ, ਥੋੜ੍ਹਾ ਜਿਹਾ ਤਰੀਕੇ ਨਾਲ ਗੱਲ ਕਰੋ, ਵੀ ਉਹ ਪਬਲਿਕ ਆ, ਪੁੱਛ ਸਕਦੀ ਆ, ਉਹਨਾਂ ਦਾ ਹੱਕ ਹੈ, ਉਹਨਾਂ ਦਾ ਰਾਈਟ ਹੈ ਕਿਸੇ ਵੀ ਗੱਲ ਨੂੰ ਪੁੱਛਣਾ, ਪਰੰਤੂ ਇੱਕ ਤਰੀਕੇ ਦੇ ਨਾਲ ਗੱਲ ਕਰਨੀ ਜਿਹੜੀ ਹੁੰਦੀ ਹੈ। ਪਰੰਤੂ ਉਹ ਸਾਡੇ ਨਾਲ ਵੀ ਧੱਕੇ ਮੁੱਕੀ ਦੇ ਉੱਤੇ ਹੋ ਗਿਆ ਤੇ ਮੈਨੂੰ ਵੀ ਮਤਲਬ ਕਿ ਧੱਕਾ ਮਾਰ ਕੇ ਪਿੱਛੇ ਗੱਲ ਕਰਦਾ, ਤੇਰਾ ਕੀ ਰੈਂਕ ਆ, ਤੂੰ ਕੌਣ ਹੈ। ਮੇਰੇ ਨਾਲ ਸਾਡੇ ਸੀਨੀਅਰ ਪੱਤਰਕਾਰ ਸੰਦੀਪ ਸ਼ਰਮਾ ਜੀ ਵੀ ਖੜੇ ਨੇ, ਇਹ ਵੀ ਸਾਰੇ ਸੀ ਔਰ ਹੋਰ ਵੀ ਬਹੁਤ ਸਾਰੇ ਜਿਹੜੇ ਸਾਥੀ ਖੜੇ ਸੀ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਕੀ ਪੁਲਿਸ ਪ੍ਰਸ਼ਾਸਨ ਇਹ ਗੁੰਡਾਗਰਦੀ ਕਰੇਗਾ? ਕੀ ਇਹ ਪੁਲਿਸ ਗੁੰਡੀ ਹੈ ਇੱਥੋਂ ਦੀ ਮਾਛੀਵਾੜਾ ਦੀ, ਕਿ ਮਤਲਬ ਕਿ ਕਿਸੇ ਨੂੰ ਵੀ ਮਤਲਬ ਕਿ ਉਹ ਰੋਕੇਗੀ, ਮਤਲਬ ਕਿ ਇਹਨਾਂ ਦੇ ਮੁਤਾਬਕ ਚੱਲੇਗਾ ਸਾਰਾ ਕੁਝ, ਇਹ ਚਲਾਉਣਗੇ ਆਪਣੇ ਤਰੀਕੇ ਦੇ ਨਾਲ? ਕੀ ਸਾਨੂੰ ਪ੍ਰੈਸ ਨੂੰ ਅਧਿਕਾਰ ਨਹੀਂ ਹੈ ਕਿ ਅਸੀਂ ਕੋਈ ਗੱਲ ਕਹਿ ਸਕੀਏ ਜਾਂ ਗੱਲ ਪੁੱਛ ਸਕੀਏ? ਸਾਡਾ ਰਾਈਟ ਆ, ਅਸੀਂ ਉਹ ਗੱਲ ਨੂੰ ਕਿਹਾ ਤੇ ਮਤਲਬ ਕਿ ਉਲਟਾ ਸਾਡੇ ਨਾਲ ਉਹਨਾਂ ਨੇ ਕਾਫੀ ਜ਼ਿਆਦਾ ਮਿਸਬਿਹੇਵ ਕੀਤਾ।
ਪੱਤਰਕਾਰਾਂ ਨੂੰ ਤਾਂ ਲੋਕਤੰਤਰ ਦਾ ਚੌਥਾ ਥੰਮ ਕਿਹਾ ਜਾਂਦਾ ਹੈ। ਕਹਿੰਦੇ ਜੇ ਪੱਤਰਕਾਰ ਇਹ ਆਵਾਜ਼ ਨਹੀਂ ਉਠਾਉਣਗੇ, ਪੱਤਰਕਾਰਾਂ ਨੂੰ ਹੀ ਧੱਕਾ ਮੁੱਕੀ ਮਾਰਨ ਲੱਗੇ ਤਾਂ ਲੋਕਾਂ ਦੀਆਂ ਆਵਾਜ਼ਾਂ ਕੌਣ ਉਠਾਊਗਾ?
ਦੇਖੋ, ਇਹ ਚੌਥਾ ਥੰਮ ਜਿਹੜਾ ਹੈਗਾ ਇਹ ਕਿਤਾਬਾਂ ਦੇ ਵਿੱਚ ਆ। ਚੌਥਾ ਥੰਮ ਇਹਨਾਂ ਜਿਹੜੇ ਇਹ ਲੋਕ ਨੇ, ਜਿਹੜੇ ਇਹ ਅਫਸਰਸ਼ਾਹੀ ਹੈ ਜਾਂ ਲੀਡਰਸ਼ਿਪ ਹੈ, ਇਹਨਾਂ ਦੇ ਲਈ ਕੋਈ ਚੌਥਾ ਥੰਮ ਨਹੀਂ ਹੁੰਦਾ, ਇਹ ਸਿਰਫ ਮੌਕਾ ਪ੍ਰਸਤ ਲੋਕ ਹੁੰਦੇ ਨੇ। ਇਹੀ ਪੁਲਿਸ ਦੇ ਲਈ ਅਸੀਂ ਪਿਛਲੇ 3 ਦਿਨ ਪਹਿਲਾਂ ਖੜੇ ਸੀ ਕਿ ਜਦੋਂ ਇਹ ਡਰਾਈਵਰ ਲੋਕ ਆਏ ਸੀ, ਜਦੋਂ ਕਿ ਪਰਚਾ ਦਰਜ ਨਹੀਂ ਹੋਇਆ ਇਹਨਾਂ ਨੂੰ ਲੱਗ ਰਿਹਾ ਸੀ, ਤਾਂ ਅਸੀਂ ਪੁਲਿਸ ਦੇ ਹੱਕ ਵਿੱਚ ਖੜੇ ਸੀਗੇ। ਉਹਨਾਂ ਨੂੰ ਦਿਖਾਇਆ ਡਰਾਈਵਰ ਭਾਈਚਾਰੇ ਨੂੰ ਕਿ ਭਾਈ ਇਹਨਾਂ ਦੇ ਉੱਤੇ ਪਰਚਾ ਦਰਜ ਹੋ ਗਿਆ, ਚਾਰ ਵਿਅਕਤੀਆਂ ਦੇ ਉੱਤੇ ਆਹ ਆਹ ਧਾਰਾਵਾਂ ਲਗਾਈਆਂ ਨੇ, ਅਸੀਂ ਇਹਨਾਂ ਨੂੰ ਸਮਝਾ ਬੁਝਾ ਕੇ ਭੇਜਿਆ ਹੈਗਾ। ਅੱਜ ਜਦੋਂ ਹੁਣ ਮਤਲਬ ਕਿ ਪੁਲਿਸ ਦੋਸ਼ੀ ਹੈ ਤਾਂ ਅਸੀਂ ਪੁਲਿਸ ਦੇ ਵੱਲ ਥੋੜੀ ਨਾ ਗੱਲ ਕਰਾਂਗੇ, ਅਸੀਂ ਪਬਲਿਕ ਦੇ ਵੱਲ ਦੀ ਗੱਲ ਕਰਾਂਗੇ। ਤੇ ਜਿਹੜਾ ਪੱਤਰਕਾਰ ਦਾ ਕੰਮ ਹੁੰਦਾ ਉਹ ਤਾਂ ਇਹ ਹੁੰਦਾ ਕਿ ਉਹਨੇ ਸਹੀ ਗੱਲ ਦੇ ਨਾਲ ਖੜਨਾ ਹੁੰਦਾ, ਜੋ ਵੀ ਸਹੀ ਗੱਲ ਹੈਗੀ ਹੈ।
ਮੰਗ ਕੀ ਕਰਦੇ ਹੋ ਹੁਣ ਤੁਸੀਂ?
ਦੇਖੋ, ਮੰਗ ਅਸੀਂ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਉੱਤੇ ਮੰਗ ਜਿਹੜੀ ਹੈਗੀ ਆ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਵੀ ਚਾਰ ਬੰਦਿਆਂ ਦੇ ਉੱਤੇ ਪਰਚਾ ਦਰਜ ਹੈ, ਉਹ ਚਾਰ ਬੰਦੇ ਅਰੈਸਟ ਹੋਣੇ ਚਾਹੀਦੇ ਨੇ, ਜਿਵੇਂ ਕਿ ਇਹਨਾਂ ਦੀ ਪਰਿਵਾਰ ਦੀ ਮੰਗ ਆ ਜਾਂ ਡਰਾਈਵਰ ਭਾਈਚਾਰੇ ਦੀ ਮੰਗ ਹੈ। ਤੇ ਅਗਲੀ ਗੱਲ ਇੱਕ ਮੈਂ ਇੱਥੇ ਨਲਾਇਕੀ ਵੀ ਕਹਿੰਦਾ ਪੁਲਿਸ ਦੀ, ਮਾਛੀਵਾੜਾ ਪੁਲਿਸ ਦੀ, ਜਦੋਂ ਕਿਸੇ ਬੰਦੇ ਤੇ ਪਰਚਾ ਦਰਜ ਹੋ ਜਾਂਦਾ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਹੈ, ਤਾਂ ਉੱਥੇ ਹਸਪਤਾਲ ਦੇ ਵਿੱਚ ਪੁਲਿਸ ਨੇ ਹੀ ਇੱਕ ਬੰਦਾ ਆਪਣਾ ਮੁਲਾਜ਼ਮ ਜਿਹੜਾ ਹੈਗਾ ਉੱਥੇ ਬਿਠਾਉਣਾ ਹੁੰਦਾ ਕਿ ਇਹ ਕਿਤੇ ਇੱਧਰ ਉੱਧਰ ਖਿਸਕ ਨਾ ਜਾਵੇ। ਤੇ ਦੂਜੀ ਗੱਲ, ਇੱਕ ਬੰਦਾ ਦਾਖਲ ਸੀ, ਤਿੰਨ ਬੰਦੇ ਤਾਂ ਬਾਹਰੇ ਫਿਰਦੇ ਸੀ, ਤਿੰਨ ਬੰਦੇ 3 ਦਿਨ ਪਹਿਲਾਂ ਫੜੇ ਜਾ ਸਕਦੇ ਸੀ। ਪਰੰਤੂ ਸਾਨੂੰ ਲੱਗਦਾ ਵੀ ਸ਼ਾਇਦ ਜਾਂ ਤਾਂ ਇਹਨਾਂ ਤੇ ਕੋਈ ਦਬਾਅ ਹੈ ਪੁਲਿਸ ਤੇ, ਜਾਂ ਫਿਰ ਪੁਲਿਸ ਨੇ ਕਿਤੇ ਪੈਸੇ ਪੂਸੇ ਨਾ ਲਏ ਹੋਣ। ਇਹ ਅਸੀਂ ਸਿੱਧੇ ਸ਼ਬਦਾਂ ਦੇ ਵਿੱਚ ਕਹਿੰਦੇ ਹੈਗੇ ਆ ਕਿ ਹੋ ਵੀ ਸਕਦਾ ਇਦਾਂ ਦਾ ਵੀ ਕੁਝ ਕੀਤਾ ਹੋਵੇ। ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਵੀ ਮੰਗ ਹੈਗੀ ਉਹ ਪੂਰੀ ਕੀਤੀ ਜਾਵੇ। ਦੂਜੀ, ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਹੋਰਾਂ ਨੂੰ ਵੀ ਮਿਲਾਂਗੇ। ਐਸਐਚਓ ਸਾਹਿਬ ਦੇ ਸਾਹਮਣੇ ਜਿਹੜੀ ਮੀਡੀਆ ਦੀ ਉਹਨਾਂ ਨੇ ਬੇਇੱਜ਼ਤੀ ਕੀਤੀ ਹੈਗੀ ਆ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਹਾਂ, ਐਸਐਸਪੀ ਮੈਡਮ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਬਹੁਤ ਹੀ ਸੁਹਿਰਦ ਅਫਸਰ ਹੋ। ਡੀਐਸਪੀ ਬਹੁਤ ਬਹੁਤ ਹੀ ਸਿਆਣੇ ਅਫਸਰ ਨੇ ਤਰਲੋਚਨ ਸਿੰਘ ਜੀ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਅਜਿਹੇ ਅਫਸਰਾਂ ਨੂੰ ਇੱਥੋਂ ਤੁਰੰਤ ਬਰਖਾਸਤ ਕੀਤਾ ਜਾਵੇ, ਇਹਨਾਂ ਨੂੰ ਲਾਈਨ ਹਾਜ਼ਰ ਕਰਕੇ ਉੱਥੇ ਭੇਜਿਆ ਜਾਵੇ ਖੰਨੇ, ਇਹਨਾਂ ਨੂੰ ਪਤਾ ਲੱਗੇ ਕਿ ਜਿਹੜਾ ਪਬਲਿਕ ਦੇ ਨਾਲ ਕਿੱਦਾਂ ਡੀਲਿੰਗ ਕੀਤੀ ਜਾਂਦੀ ਹੁੰਦੀ।
ਬਾਈ ਜੀ, ਕੀ ਨਾਮ ਹੈ, ਕੀ ਕੰਮ ਕਰਦੇ?
ਮੇਰਾ ਨਾਮ ਹਰਸਿਮਰਨਜੋਤ ਹੈ ਜੀ, ਮੈਂ ਗਾਰਡਨ ਵੈਲੀ ਸਕੂਲ 'ਚ ਡਰਾਈਵਰ ਹਾਂ ਜੀ।
ਬਾਈ, ਕੀ ਗੱਲਬਾਤ ਹੁੰਦੀ ਹੈ ਜਿਹੜੀ ਤੁਹਾਡੇ ਇੱਕ ਡਰਾਈਵਰ ਭਾਈਚਾਰੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਉਸ ਦੇ ਸਬੰਧ ਚ ਅੱਜ ਤੁਸੀਂ ਧਰਨਾ ਜਿਹੜਾ ਦਿੱਤਾ ਗਿਆ ਸੀ ਨਾਲ ਕੀ?
ਅਸੀਂ ਤਾਂ ਇਨਸਾਫ ਕਰਕੇ ਹੀ ਧਰਨਾ ਦਿੱਤਾ ਸੀਗਾ ਜੀ, ਪਰ ਇਹਨਾਂ ਦੇ ਮੁਲਾਜ਼ਮ ਸਾਡੇ ਤੇ ਹੀ ਗਰਮ ਹੋਈ ਜਾਂਦੇ ਨੇ ਆ ਕੇ। ਉਹ ਕਹਿੰਦੇ ਧਰਨਾ ਚੱਕੋ, ਧਰਨਾ ਚੱਕੋ। ਇਹ ਇੱਕ ਗੱਲ ਆਈ, ਵੈਸੇ ਤਾਂ ਕਹਿੰਦੇ ਨੇ ਵੀ ਗੈਂਗਸਟਰ ਖਤਮ ਕਰਨੇ ਨੇ, ਇਹਨਾਂ ਦਾ ਮਾਮੂਲੀ ਬਦਮਾਸ਼ ਤਾਂ ਫੜੇ ਨਹੀਂ ਜਾਂਦੇ, ਹੋਰ ਇਹ ਕੀ ਕਰ ਲੈਣਗੇ?
ਤੁਹਾਡੇ ਤੇ ਕੋਈ ਕਿਹਾ ਤੁਹਾਨੂੰ ਆ ਕੇ ਇਕੱਲਾ ਜਾਂ ਕੋਈ ਧੱਕੇ ਮੁੱਕੀ ਵੀ ਕੀਤੀ ਉਹਨਾਂ ਨੇ?
ਸਾਡੇ ਨਾਲ ਜਿਹੜੇ ਸਪੋਰਟ 'ਚ ਸੀਗੇ ਬੰਦੇ, ਉਹਨਾਂ ਨੂੰ ਧੱਕੇ ਮਾਰਦੇ ਆ।
ਕਿਹਨਾਂ ਨੇ ਮਾਰੇ ਧੱਕੇ ਬਾਈ, ਕੀ ਨਾਮ ਹੈ ਉਹਨਾਂ ਦਾ?
ਅੰਦਰੋਂ ਸੀਗੇ ਜੀ ਮੁਲਾਜ਼ਮ ਇਹਨਾਂ ਦੇ।
ਮੁਲਾਜ਼ਮ।
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ, ਉਹਨਾਂ ਨੂੰ ਅਰੈਸਟ ਕਰਨ ਤਾਂ ਕਿ ਅੱਗੇ ਤੋਂ ਕੋਈ ਏਦਾਂ ਕਰ ਨਾ ਸਕੇ।
ਇੰਦਰ ਸਿੰਘ ਖਾਲਸਾ, ਮਾਛੀਵਾੜਾ ਸਾਹਿਬ ਤੋਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਿਮਰਨਜੀਤ ਸਿੰਘ ਜੀ ਮਾਨ ਦੀ ਪਾਰਟੀ ਵੱਲੋਂ।
ਕੀ ਗੱਲ ਕੀ ਹੋਈ ਅੱਜ ਇੱਥੇ ਥਾਣੇ ਦੇ ਵਿੱਚ?
ਗੱਲ ਹੈ ਜੇ ਇੱਥੇ ਧਰਨਾ ਲੱਗਾ ਸੀਗਾ ਤੇ ਅਸੀਂ ਧਰਨੇ ਦੇ ਵਿੱਚ ਨਾਲ ਸ਼ਮੂਲੀਅਤ ਕਰ ਰਹੇ ਸੀ ਆ ਕੇ।
ਕਿਸ ਮਾਮਲੇ ਨੂੰ ਲੈ ਕੇ ਧਰਨਾ ਲੱਗਿਆ?
ਇਹ ਇੱਥੇ ਇੱਕ ਜੋ ਕਿ ਡਰਾਈਵਰ ਵੱਲੋਂ ਇੱਕ ਕੁੱਤੇ ਗੱਡੀ ਥੱਲੇ ਕੁੱਤਾ ਆ ਕੇ ਮਰ ਗਿਆ ਸੀਗਾ, ਉਹ ਅਚਾਨਕ ਕੁੱਤੇ ਦੀ ਮੌਤ ਹੋ ਗਈ ਸੀਗੀ। ਉਹ ਤੋਂ ਬਾਅਦ ਕੀ ਹੋਇਆ, ਬੰਦਿਆਂ ਨੇ ਆ ਕੇ ਉਹਦੀ ਦਸਤਾਰ ਕੀ ਲਾਈ ਤੇ ਉਹਨੂੰ ਕੁੱਟਮਾਰ ਕੀਤੀ ਉੱਥੇ ਉਹਨਾਂ ਨੇ, ਤੇ ਪਰਚੇ ਉਹਨਾਂ ਦੇ ਦਰਜ ਕਰਤੇ ਆ ਪੁਲਿਸਾਂ ਦਾ। ਅਸੀਂ ਇਹਨਾਂ ਵੱਲੋਂ ਇਹਨਾਂ ਦਾ ਧੰਨਵਾਦ ਵੀ ਕੀਤਾ ਆ ਵੀ ਪੁਲਿਸਾਂ ਨੇ ਵਧੀਆ ਕੰਮ ਕੀਤਾ ਆ, ਪਰ ਪ੍ਰਸ਼ਾਸਨ ਦੀ ਅਣਗਹਿਲੀ ਇੰਨੀ ਮੈਂ ਉਹਦੇ ਧਰਨੇ ਵਿੱਚ ਆ ਕੇ ਬੈਠਿਆ, ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਇਆ ਕਿ ਤੂੰ ਉਰੇ ਬੰਦੇ ਲੈ ਕੇ ਆਇਆ। ਇਹਨਾਂ ਨੇ ਮੈਨੂੰ ਕਿਹਾ ਜੇ ਮੈਂ ਕਿਸੇ ਦੇ ਨਾਲ ਆ ਗਿਆ ਤਾਂ ਮੈਂ ਕੋਈ ਗਲਤ ਕਰਤਾ, ਮੈਂ ਇੱਥੇ ਕਿਸੇ ਦੇ ਨਾਲ ਕੋਈ ਗਲਤ ਕੀਤਾ ਜਾਂ ਕਾਨੂੰਨ ਹੱਥ ਲੈਣ ਦੀ ਉਲੰਘਣਾ ਕੀਤੀ, ਫਿਰ ਤਾਂ ਮੈਨੂੰ ਕਹਿਣ ਇਹ। ਜਦੋਂ ਮੈਂ ਕਿਸੇ ਨੂੰ ਹੱਥ 'ਚ ਲਿਆ ਹੋਵੇ, ਮੈਂ ਤਾਂ ਇੱਕ ਸਾਥ ਦਿੱਤਾ ਸੰਗਤ ਦਾ ਸੱਚ ਦੇ ਪਹਿਰੇ ਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਹੀ ਸੱਚ ਦੇ ਪਹਿਰੇ ਤੇ ਖੜਾ ਆ। ਜੇ ਮੈਨੂੰ ਕੋਈ ਕੱਲ੍ਹ ਨੂੰ ਗੱਲਬਾਤ ਹੁੰਦੀ ਆ, ਇਹਦਾ ਜ਼ਿੰਮੇਵਾਰ ਐਸਐਚਓ ਹਰਵਿੰਦਰ ਸਿੰਘ, ਥਾਣੇ ਦਾ ਮੁਖੀ ਐਸਐਚਓ ਹਰਵਿੰਦਰ ਸਿੰਘ ਖੁਦ ਹੋਵੇਗਾ ਜ਼ਿੰਮੇਵਾਰ, ਨਾਲ ਉਹਦੇ ਜੋ ਹੋਰ ਮਹਿਕਮੇ ਦੇ ਅਫਸਰ ਨੇ ਉਹ ਵੀ ਨਾਲ ਜ਼ਿੰਮੇਵਾਰ ਹੋਣਗੇ।
ਤੁਹਾਨੂੰ ਕਿਹਨੇ ਕਿਹਾ ਵੀ ਤੂੰ ਧਰਨਾ ਲਵਾਇਆ ਜਾਂ ਕੀ?
ਮੈਨੂੰ ਇਹ ਗੱਲ ਇਹਨਾਂ ਨੇ ਹਰਵਿੰਦਰ ਸਿੰਘ ਨੇ, ਐਸਐਚਓ ਸਾਹਿਬ ਨੇ ਆ ਕੇ ਧਰਨੇ ਵਿੱਚ ਕਹੀ ਆ। ਮੌਕੇ ਦੇ ਬੰਦੇ ਗਵਾਹ ਨੇ, ਚਾਹੇ ਪੁੱਛ ਵੀ ਸਕਦੇ ਉਹਨਾਂ ਨੂੰ ਤੁਸੀਂ। ਇਹਨਾਂ ਨੇ ਮੈਨੂੰ ਉੱਥੇ ਬੈਠੇ ਨੂੰ ਕਿਹਾ ਵੀ ਤੂੰ ਮੇਰੀ ਬਦਲੀ ਕਰਾ ਦੇ, ਤੈਨੂੰ ਦੇਖ ਲੂੰ ਮੈਂ ਐ ਕਰ ਦੂੰ। ਮੈਨੂੰ ਇਹਨਾਂ ਨੇ
ਕੋਈ ਹੋਰ ਗੱਲਬਾਤ, ਕੋਈ ਧੱਕਾ ਮੁੱਕੀ ਵੀ ਹੋਈ ਤੁਹਾਡੇ ਨਾਲ?
ਧੱਕਾ ਮੁੱਕੀ ਮੇਰੇ ਮਗਰ ਭੱਜਦੇ ਸੀਗੇ ਇਹ ਮੈਨੂੰ ਪੈਣ ਨੂੰ। ਮੈਂ ਪਰ ਕਾਨੂੰਨ ਹੱਥ ਤੇ ਨਹੀਂ ਲਿਆ, ਮੈਂ ਕਾਨੂੰਨ ਦੇ ਮੁਤਾਬਕ ਜੰਗ ਲੜਦਾ, ਕਾਨੂੰਨ ਦੇ ਮੁਤਾਬਕ ਚੱਲਦਾ ਆ। ਪਰ ਇਹਨਾਂ ਨੇ ਮੇਰਾ ਧੱਕਾ ਮੁੱਕੀ ਕੀਤੀ ਆ। ਜੇ ਕੱਲ ਨੂੰ ਮੈਨੂੰ ਕੋਈ 19 21 ਹੁੰਦੀ ਆ, ਇਹਦਾ ਜ਼ਿੰਮੇਵਾਰ ਮਾਛੀਵਾੜਾ ਪ੍ਰਸ਼ਾਸਨ ਖੁਦ ਜ਼ਿੰਮੇਵਾਰ ਨਾ ਹੋਏਗਾ।
ਡਾਕਟਰ ਸਾਹਿਬ, ਜਿਹੜਾ ਸੌਰਵ ਨਾਮ ਦਾ ਪੇਸ਼ੈਂਟ ਸੀਗਾ, ਹਸਪੀਟਲ ਦੇ ਵਿੱਚ ਦਾਖਲ ਸੀਗਾ ਤੇ ਜਿਹਦੇ ਡਰਾਈਵਰ ਨਾਲ ਕੁੱਟਮਾਰ ਕੀਤੀ ਸੀ ਆਪਣੀ ਸਕੂਲ ਵੈਨ ਦੇ, ਤੇ ਉਹ ਕਿਸ ਦਿਨ ਦਾਖਲ ਹੋਇਆ ਸੀ ਤੇ ਕੱਲ ਸੁਣਿਆ ਉਹ ਵੀ ਉਹ ਚਲੇ ਗਿਆ ਹਸਪੀਟਲ ਦੇ ਵਿੱਚੋਂ, ਕਦੋਂ ਗਿਆ ਤੇ ਛੁੱਟੀ ਲੈ ਕੇ ਜਾਂ ਕਿਸ ਤਰ੍ਹਾਂ ਗਿਆ?
ਹਾਂਜੀ, ਹਾਂਜੀ, ਹਾਂਜੀ ਸਰ, ਇਹ ਸੌਰਵ ਨਾਂ ਦਾ ਲੜਕਾ ਦਾਖਲ ਹੋਇਆ ਸੀ ਜੀ, 28 ਤਰੀਕ ਨੂੰ ਦਾਖਲ ਹੋਇਆ ਸੀ 12 ਵਜੇ, ਠੀਕ ਹੈ ਜੀ। ਇਹਨਾਂ ਦੀ ਐਮਐਲਆਰ ਕੇਸ ਸੀਗਾ ਜੀ, ਐਮਐਲਆਰ ਕਰਕੇ ਡਾਕਟਰ ਸਾਹਿਬ ਵੱਲੋਂ ਐਮਐਲਆਰ ਕਰ ਦਿੱਤੀ ਗਈ ਤੇ ਕੱਲ ਤਕਰੀਬਨ 1:30 ਵਜੇ, 1 ਤਰੀਕ ਨੂੰ 1:30 ਵਜੇ ਇਹ ਬਿਨਾਂ ਦੱਸੇ ਇੱਥੋਂ ਹਸਪੀਟਲ ਤੋਂ ਚਲਾ ਗਿਆ। ਐਜ਼ ਪਰ ਰਿਕਾਰਡ ਜੋ ਹੈਗਾ, ਇਹਦਾ ਕੋਈ ਇੱਦਾਂ ਦਾ ਰਿਕਾਰਡ ਨਹੀਂ ਹੈਗਾ ਜਿੱਥੇ ਦੱਸਿਆ ਕਿ ਇਹ ਜਾ ਰਿਹਾ। ਠੀਕ ਹੈ ਜੀ। ਸੋ ਸਾਡੇ ਵੱਲੋਂ ਇਹ ਵਿਦਆਊਟ ਦੱਸੇ, ਬਿਨਾਂ ਦੱਸੇ, ਬਿਨਾਂ ਇਨਫੋਰਮ ਕੀਤੇ ਸਟਾਫ ਨੂੰ ਇੱਥੋਂ ਹਸਪੀਟਲ ਤੋਂ ਚਲਾ ਗਿਆ ਰਾਤ ਨੂੰ।
ਤੜਕੇ 1:30 ਵਜੇ ਗਿਆ ਜੀ?
ਹਾਂਜੀ, 1:30 ਵਜੇ ਗਿਆ ਸਵੇਰੇ।
ਡਾਕਟਰ ਸਾਹਿਬ, FIR ਵੀ ਇਹਨਾਂ ਦੇ ਉੱਤੇ ਦਰਜ ਹੋਈ ਹੋਈ ਸੀਗੀ ਪੁਲਿਸ ਸਟੇਸ਼ਨ ਦੇ ਵਿੱਚ। ਕੀ ਇੱਥੇ ਕੋਈ ਪੁਲਿਸ ਦਾ ਮੁਲਾਜ਼ਮ ਤਾਇਨਾਤ ਕੀਤਾ ਗਿਆ ਸੀ?
ਨਹੀਂ ਸਰ, ਅਸੀਂ ਉੱਥੇ ਆਪਣੇ ਐਮਐਲਆਰ ਕਰਨ ਤੋਂ ਬਾਅਦ ਉਹਨਾਂ ਨੂੰ ਇਨਫੋਰਮੇਸ਼ਨ ਭੇਜ ਦਿੰਦੇ ਹਾਂ ਰਾਈਟਿੰਗ ਦੇ ਵਿੱਚ, ਤੇ ਐਜ਼ ਸੱਚ ਇੱਥੇ ਕੋਈ ਮੁਲਾਜ਼ਮ ਤੇ ਨਹੀਂ ਪਾਇਆ ਗਿਆ।
ਕੀ ਡਾਕਟਰ ਸਾਹਿਬ, ਇਦਾਂ ਵੈਸੇ ਜੇ ਕੋਈ ਪੇਸ਼ੈਂਟ ਇੱਥੇ ਐਡਮਿਟ ਹੁੰਦਾ ਹੈ, ਜਿਹਦੇ ਤੇ ਐਮਐਲਆਰ ਕੱਟੀ ਹੋਈ ਹੋਵੇ, ਉਹ ਇਦਾਂ ਜਾ ਸਕਦਾ ਹੈ ਵੈਸੇ ਜਾਂ ਨਹੀਂ ਜਾ ਸਕਦਾ?
ਹਾਂਜੀ, ਹਾਂਜੀ, ਨਹੀਂ, ਐਜ਼ ਪਰ ਰੂਲ ਨਹੀਂ ਜਾ ਸਕਦਾ। ਤਾਂ ਹੀ ਆਪਾਂ ਇਹਨਾਂ ਨੂੰ ਵਿਦਆਊਟ ਮੈਡੀਕਲ ਐਡਵਾਈਸ ਜਾਂ ਬਿਨਾਂ ਇਨਫੋਰਮ ਕੀਤੇ ਦੱਸਣਾ, ਤਾਂ ਹੀ ਇਹਨਾਂ ਨੂੰ ਇੱਦਾਂ ਹੀ ਰਿਕਾਰਡ ਕਰਦੇ ਹਾਂ। ਐਜ਼ ਸੱਚ ਇਨਫੋਰਮ ਕਰਕੇ ਹੀ ਜਾਣਾ ਹੁੰਦਾ ਹੈ।
ਸਰ, ਅੱਜ ਜਿਹੜਾ ਇਹ ਮਾਮਲਾ ਹੋਇਆ, ਜਿਹੜਾ ਸਕੂਲ ਵੈਨ ਦਾ ਡਰਾਈਵਰ ਸੀਗਾ ਉਹਨੂੰ ਕੁੱਟਿਆ ਗਿਆ ਸੀ, ਜਿਹੜਾ ਉਹਦਾ ਆਰੋਪੀ ਹਸਪੀਟਲ ਦੇ ਵਿੱਚ ਦਾਖਲ ਸੀ, ਉਹ ਕਹਿੰਦੇ ਰਾਤੀ ਤਕਰੀਬਨ 1:30 ਵਜੇ ਉੱਥੋਂ ਹਸਪੀਟਲ ਤੋਂ ਬਿਨਾਂ ਦੱਸੇ ਨਿਕਲ ਗਿਆ ਜੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੀ ਹੈਗੀ ਆ। ਬਾਕੀ ਇਹ ਮੁਕੱਦਮਾ ਦਰਜ ਸੀਗਾ 28/10/2025 ਦਾ। ਇਹਦੇ ਵਿੱਚ 115(2) BNS, 126(2), 298 BNS, 324(4), 351(2) ਤੇ 35 BNS ਦਾ ਪਰਚਾ ਦਰਜ ਆ ਆਲਰੇਡੀ ਆਰੋਪੀਆਂ ਦੇ ਖਿਲਾਫ, ਤੇ ਘਰੋਂ ਫਰਾਰ ਸੀਗੇ ਸਾਰੇ ਇਹ। ਤੇ ਇੱਕ ਜਿਹੜਾ ਦਾਖਲ ਸੀਗਾ ਉਹਦੇ ਬਾਰੇ ਕਨਫਰਮ ਕਰ ਲੈਣੇ ਵੀ ਕਿਵੇਂ ਸਲਿੱਪ ਹੋ ਗਿਆ,
ਜਿਹੜਾ ਦਾਖਲ ਸੀ ਜੀ, ਉਹਨੂੰ ਪੁਲਿਸ ਨੇ ਪਹਿਲਾਂ ਕਸਟਡੀ 'ਚ ਲੈਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਉਂਕਿ ਉਹ ਟ੍ਰੀਟਮੈਂਟ ਦੇ ਅੰਡਰ ਸੀਗਾ, ਇਸ ਕਰਕੇ ਮੇਰੇ ਖਿਆਲ 'ਚ ਉਹ ਨਹੀਂ ਕੀਤੀ।
ਸੰਗੀਨ ਧਾਰਾਵਾਂ 'ਚ ਕਈ ਵਾਰੀ ਮਾਮਲਾ ਦਰਜ ਹੁੰਦਾ ਤਾਂ ਪੁਲਿਸ ਇਹਤਿਆਤਨ।
ਇਹ ਸਾਰੀਆਂ ਬੇਲੇਬਲ ਅਫੈਂਸਸ ਨੇ ਜਿਨ੍ਹਾਂ ਦੇ ਇਹ ਪਰਚਾ ਦਰਜ ਹੈ।
ਠੀਕ ਹੈ।
ਇਸ ਲਈ।
ਤੇ ਸਰ, ਜਿਹੜੇ ਲੋਕ ਇਕੱਠ ਹੋਇਆ ਸੀ ਬਾਹਰ, ਕੁਝ ਦੇਰ ਲਈ ਧਰਨਾ ਵੀ ਲੱਗਿਆ ਤੇ ਲੋਕਾਂ ਦੇ ਵਿੱਚ ਤਲਖੀ ਵੀ ਕਾਫੀ ਜ਼ਿਆਦਾ ਹੋਈ ਪੁਲਿਸ ਪ੍ਰਸ਼ਾਸਨ ਦੀ, ਤੇ ਹੁਣ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ?
ਇਹਦੇ ਬਾਰੇ ਐਸਐਚਓ ਸਾਹਿਬ ਤੋਂ ਵੈਰੀਫਾਈ ਕੀਤਾ। ਲੋਕ ਮਿਲਣ ਆਏ ਸੀਗੇ ਇੱਥੇ ਥਾਣੇ ਦੇ ਵਿੱਚ ਆਪਣੀ ਲੈ ਕੇ ਵੀ ਉਹਦੀ ਅਰੈਸਟ ਨਹੀਂ ਹੋ ਰਹੀ, ਤੇ ਉਹ ਮੌਕੇ ਉੱਤੇ ਐਸਐਚਓ ਸਾਹਿਬ ਨੇ ਜਾ ਕੇ ਉਹਨਾਂ ਨੂੰ ਸਮਝਾਤਾ ਸੀਗਾ। ਮੈਨੂੰ ਵੀ ਮਿਲ ਕੇ ਗਏ ਆ ਬਾਅਦ ਦੇ ਵਿੱਚ। ਉਹ ਪਰਿਵਾਰ ਦੀ ਜਿਹੜੇ ਆਈ ਸੀ ਤੇ ਪੀੜਤ ਧਿਰ ਦੀ ਪੂਰੀ ਤਸੱਲੀ ਕਰਾਈ ਗਈ ਹੈ ਤੇ ਹੁਣ ਉਹ ਸ਼ਾਂਤੀਮਈ ਤਰੀਕੇ ਨਾਲ ਜਾ ਚੁੱਕੇ ਹੈ।
ਇੱਕ ਥਾਣੇਦਾਰ ਵੱਲੋਂ ਜੀ ਪੱਤਰਕਾਰਾਂ ਨਾਲ ਦੁਰਵਿਵਹਾਰ ਕੀਤਾ ਗਿਆ ਜੀ ਥਾਣੇ ਦੇ ਕੋਲ ਜੀ।
ਉਹਦੇ ਬਾਰੇ ਵੀ ਐਸਐਚਓ ਸਾਹਿਬ ਆਪਣੀ ਰਿਪੋਰਟ ਕਰ ਰਹੇ ਆ, ਵੈਰੀਫਾਈ ਕਰਕੇ ਦੇਣਗੇ। ਜੇ ਕੋਈ ਇੱਦਾਂ ਦੀ ਗੱਲ ਪਾਈ ਗਈ ਤਾਂ ਉਹਦੇ ਖਿਲਾਫ ਜੋ ਵੀ ਬਣਦਾ ਉਹ ਐਕਸ਼ਨ ਲਿਆ ਜਾਊ।
ਬਿਲਕੁਲ ਜੀ, ਜਦੋਂ ਅਸੀਂ ਇਸ ਸੰਬੰਧੀ ਪਰਿਵਾਰ ਦੇ ਨਾਲ ਗੱਲਬਾਤ ਕਰਨਾ ਚਾਹੀ, ਪਰਿਵਾਰ ਦਾ ਇਹ ਕਹਿਣਾ ਸੀ ਕਿ ਜਦੋਂ ਹਸਪਤਾਲ ਦੇ ਵਿੱਚ ਮੁਲਜ਼ਮ ਐਡਮਿਟ ਸੀਗਾ, ਦਾਖਲ ਕਰਵਾਇਆ ਸੀ, ਜਿਨ੍ਹਾਂ ਦੇ ਉੱਤੇ 3 ਤੋਂ 4 ਜਾਂ 5 ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੋਇਆ, ਉਹ ਕੱਲ ਦੀ ਰਾਤ, ਮਤਲਬ ਅੱਜ ਤੜਕੇ ਦੀ ਸਵੇਰ, ਉਹ ਹਸਪਤਾਲ ਦੇ ਵਿੱਚੋਂ ਫਰਾਰ ਹੋ ਜਾਂਦਾ ਹੈ, ਕਿਉਂਕਿ ਉੱਥੇ ਕੋਈ ਪੁਲਿਸ ਪ੍ਰੋਡਕਸ਼ਨ ਨਹੀਂ ਸੀ ਦਿੱਤੀ ਗਈ ਉਸ ਨੂੰ, ਕੋਈ ਮੁਲਾਜ਼ਮ ਉੱਥੇ ਪੁਲਿਸ ਦਾ ਖੜਾ ਨਹੀਂ ਸੀ ਮਿਲਿਆ। ਪਰ ਅੱਜ ਪਰਿਵਾਰ ਇਸੇ ਮਾਮਲੇ ਦੇ ਵਿੱਚ ਕੀ ਪਰਿਵਾਰ ਦਾ ਇਹ ਕਹਿਣਾ ਸੀ ਦੂਜੀ ਪਾਰਟੀ ਦਾ, ਜਿਨ੍ਹਾਂ ਦੇ ਪਰਿਵਾਰ ਦੇ ਬਜ਼ੁਰਗ ਦੀ ਕੁੱਟਮਾਰ ਹੋਈ ਸੀ, ਕਿ ਉਹਨਾਂ ਦੇ ਉੱਤੇ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਰਿਹਾ? 4 ਦਿਨ ਹੋ ਗਏ ਧਾਰਾਵਾਂ ਲੱਗੀਆਂ ਨੂੰ, ਗ੍ਰਿਫਤਾਰੀ ਇੱਕ ਵੀ ਬੰਦੇ ਦੀ ਕਿਉਂ ਨਹੀਂ ਪਾਈ ਜਾ ਰਹੀ? ਤਾਂ ਉਹਨਾਂ ਨੇ ਅੱਜ ਧਰਨਾ ਦੇਣ ਦੀ ਕੋਸ਼ਿਸ਼ ਕੀਤੀ ਮਾਛੀਵਾੜਾ ਥਾਣੇ ਦੇ ਬਾਹਰ। ਜਦੋਂ ਧਰਨਾ ਦੇਣ ਪਹੁੰਚਦੇ ਆ ਤਾਂ ਪੁਲਿਸ ਦੇ ਨਾਲ ਬਹਿਸ ਬਸਈਆ ਹੁੰਦਾ ਉਹਨਾਂ ਲੋਕਾਂ ਦਾ, ਪਰਿਵਾਰਿਕ ਮੈਂਬਰਾਂ ਦਾ, ਜਿਹੜੀਆਂ ਜਥੇਬੰਦੀਆਂ ਨਾਲ ਆਉਂਦੀਆਂ। ਉਹਨਾਂ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਕਿ ਪੁਲਿਸ ਪ੍ਰਸ਼ਾਸਨ ਨੇ ਧੱਕਾ ਮੁੱਕੀ ਸਾਡੇ ਨਾਲ ਕੀਤੀ ਹੈ। ਇੱਕ ਏਐਸਆਈ, ਜਿਨ੍ਹਾਂ ਦਾ ਨਾਮ ਜਗਤਾਰ ਸਿੰਘ ਦੱਸਿਆ ਜਾ ਰਿਹਾ ਸੀ, ਆਈਓ ਨੇ ਇਸ ਕੇਸ ਦੇ, ਉਹਨਾਂ ਦੇ ਵੱਲੋਂ ਧੱਕਾ ਮੁੱਕੀ ਕੀਤੀ ਗਈ ਉੱਥੇ ਖੜ ਕੇ ਬਾਹਰ ਥਾਣੇ ਦੇ, ਤੇ ਧਰਨਾ ਚੁਕਵਾਇਆ ਗਿਆ। ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਪੱਤਰਕਾਰਾਂ ਦੇ ਨਾਲ ਵੀ ਉਸ ਪੁਲਿਸ ਮੁਲਾਜ਼ਮ ਨੇ ਧੱਕਾ ਮੁੱਕੀ ਕੀਤੀ। ਜਦ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਦਾ ਪੱਖ ਜਾਣਿਆ, ਉਹਨਾਂ ਦਾ ਇਹ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਹਰ ਇੱਕ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ। ਬੇਲੇਬਲ ਇਹ ਧਾਰਾਵਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਇਸ ਕਰਕੇ ਉੱਥੇ ਕੋਈ ਮੁਲਾਜ਼ਮ ਨਹੀਂ ਛੱਡਿਆ ਗਿਆ ਸੀਗਾ, ਪਰ ਇਸ ਦੀ ਜਾਂਚ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ। ਜਦੋਂ ਪੱਤਰਕਾਰਾਂ ਵਾਲੇ ਸਵਾਲ ਦੇ ਉੱਤੇ ਪੁਲਿਸ ਪ੍ਰਸ਼ਾਸਨ ਦਾ ਅਸੀਂ ਬਿਆਨ ਜਾਣਨਾ ਚਾਹਿਆ, ਉਹਨਾਂ ਨੇ ਕਿਹਾ ਕਿ ਇਸ ਦੀ ਵੀ ਜਾਂਚ ਜਿਹੜੀ ਐਸਐਚਓ ਸਾਹਿਬ ਖੁਦ ਕਰ ਰਹੇ ਨੇ। ਜੋ ਵੀ ਬਣਦੀ ਕਾਰਵਾਈ ਹੈ ਉਹ ਹਰ ਇੱਕ ਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਹੋਵੇਗੀ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ ਉੱਤੇ ਹੋਵੇ ਚਾਹੇ ਕਿਸੇ ਤੇ ਵੀ ਹੋਵੇ, ਉਹ ਕੀਤੀ ਜਾਵੇਗੀ ਤੇ ਜਲਦੀ ਹੀ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਪਾ ਲਿੱਤੀਆਂ ਜਾਣਗੀਆਂ। ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।